ਦੋ ਦੋਸਤ ਘੁੰਮਦੇ ਘੁੰਮਦੇ ਬਾਜ਼ਾਰ ਚਲ ਗਏ। ਇੱਕ ਦੋਸਤ ਕਹਿਣ ਲੱਗਿਆ ਕਿ ਯਾਰ, ਆਪਾਂ ਬਾਜ਼ਾਰ ਦੇ ਵਿੱਚ ਕੋਈ ਚੀਜ਼ ਖਰੀਦਣੀ ਹੈ। ਪਹਿਲਾਂ ਕਹਿੰਦਾ, ਨਹੀਂ ਨਹੀਂ, ਆਪਾਂ ਕੁਝ ਖਰੀਦਣ ਨਹੀਂ ਆਏ, ਇੱਥੇ ਆਪਾਂ ਇੰਜੋਏ ਕਰਨ ਆਏ ਆ, ਆਪਾਂ ਇੱਥੇ ਘੁੰਮਣ ਆਏ ਆ। ਉਹ ਕਹਿੰਦਾ ਓਕੇ। ਪਰ ਸੋਚੋ, ਜੇਕਰ ਪਹਿਲਾ ਦੋਸਤ ਕਹਿ ਦਿੰਦਾ ਕਿ ਆਪਾਂ ਇੱਥੇ ਘੁੰਮਣ ਨਹੀਂ ਆਏ, ਇੱਥੇ ਆਪਾਂ ਕੁਝ ਖਰੀਦਣਾ ਹੈ, ਕੁਝ ਰਸੋਈ ਦਾ ਸਮਾਨ ਖਰੀਦਣਾ ਹੈ, ਕੁਝ ਘਰ ਦਾ ਸਮਾਨ ਖਰੀਦਣਾ ਹੈ ਤੇ ਕੁਝ ਸਬਜ਼ੀਆਂ ਲੈ ਕੇ ਜਾਣੀਆਂ ਨੇ, ਫਿਰ ਉਹਨਾਂ ਦਾ ਜਿਹੜਾ ਘੁੰਮਣਾ ਹੈ, ਬਾਜ਼ਾਰ ਦੇ ਵਿੱਚ ਆਣਾ ਹੈ, ਉਹ ਅਲੱਗ ਹੋ ਜਾਂਦਾ। ਕਿਉਂ? ਕਿਉਂਕਿ ਉਹਨਾਂ ਨੇ ਦੁਕਾਨਾਂ ਲੱਭਣੀਆਂ ਸਨ, ਉਹਨਾਂ ਨੇ ਸਮਾਨ ਲੱਭਣਾ ਸੀ, ਉਹਨਾਂ ਨੇ ਕਿਹੜੀ ਸਬਜ਼ੀ ਕਿੰਨੀ ਖਰੀਦਣੀ ਹੈ ਤੇ ਕਿੰਨੇ ਪੈਸੇ ਦੇਣੇ ਨੇ, ਬਕਾਇਆ ਕਿੰਨਾ ਲੈਣਾ ਹੈ, ਇਹ ਸਾਰਾ ਕੁਝ ਉਹਨਾਂ ਨਾਲ ਹੋਣਾ ਸੀ। ਕਿਉਂ? ਕਿਉਂਕਿ ਉਹਨਾਂ ਦੇ ਮਾਈਂਡ ਨੂੰ ਕੰਮ ਮਿਲ ਗਿਆ। ਜਦੋਂ ਤੱਕ ਮਾਈਂਡ ਨੂੰ ਕੰਮ ਨਹੀਂ ਦਿਆਂਗੇ, ਕਿਸੇ ਚੀਜ਼ ਨੂੰ ਕਲੈਕਟ ਕਰਨਾ ਤੇ ਕਿਸੇ ਚੀਜ਼ ਦੇ ਵਿੱਚ ਹਾਜ਼ਰ ਰਹਿਣਾ ਬਹੁਤ ਔਖਾ ਹੈ। ਇਸੇ ਤਰ੍ਹਾਂ ਅਸੀਂ ਆਪਣੇ ਦੋਸਤ ਨਾਲ ਗੁਰਦੁਆਰਾ ਸਾਹਿਬ ਜਾਂਦੇ ਹਾਂ। ਕਿਹੜਾ ਦੋਸਤ? ਸਾਡਾ ਮਾਈਂਡ, ਸਾਡਾ ਮਨ। ਅਸੀਂ ਆਪਣੇ ਮਨ ਨੂੰ ਕੋਈ ਵਰਕ ਹੀ ਨਹੀਂ ਦਿੱਤਾ। ਤੁਸੀਂ ਆਪ ਸੋਚੋ, ਤੁਸੀਂ ਗੁਰਦੁਆਰਾ ਸਾਹਿਬ ਕੀ ਸੋਚ ਕੇ ਜਾਂਦੇ ਹੋ? ਕਿ ਅਸੀਂ ਕੋਈ ਚੀਜ਼ ਕਲੈਕਟ ਕਰਕੇ ਲੈ ਕੇ ਆਣੀ ਆ, ਅਸੀਂ ਗੁਰੂ ਦਾ ਉਪਦੇਸ਼, ਕੋਈ ਲਾਈਫ ਦਾ ਮੈਸੇਜ ਕੁਝ ਲੈ ਕੇ ਆਣਾ, ਇਹ ਸੋਚ ਕੇ ਜਾਂਦੇ ਆ? ਨਹੀਂ, ਅਸੀਂ ਜਾਂਦੇ ਆ ਕਿਉਂਕਿ ਅਸੀਂ ਆਪਣੇ ਦੋਸਤ ਨੂੰ ਦੱਸਿਆ ਨਹੀਂ ਕਿ ਕੁਝ ਲੈ ਕੇ ਆਣਾ ਹੈ। ਅਸੀਂ ਆਪਣੇ ਮਨ ਨੂੰ, ਆਪਣੀ ਮਤ ਨੂੰ ਸਮਝਾਇਆ ਹੀ ਨਹੀਂ। ਹੁਣ ਤੁਸੀਂ ਵੇਖੋ, ਕ੍ਰਿਕਟ ਮੈਚ ਚੱਲ ਰਿਹਾ ਹੋਵੇ, ਬੈਟਸਮੈਨ ਨੇ ਸ਼ੋਟ ਮਾਰਿਆ, ਖਿਡਾਰੀ ਨੇ ਇੱਕ ਕੈਚ ਛੱਡ ਦਿੱਤੀ। ਦੂਜੀ ਬੋਲ ਤੇ ਸ਼ੋਟ ਮਾਰਿਆ, ਉਸੇ ਖਿਡਾਰੀ ਨੇ ਉਹ ਕੈਚ ਵੀ ਛੱਡ ਦਿੱਤੀ। ਕਿੰਨੀਆਂ ਕੈਚਾਂ ਖਿਡਾਰੀ ਛੱਡ ਦਵੇ? ਮੇਰੇ ਖਿਆਲ ਦੇ ਵਿੱਚ ਅਸੀਂ ਵੀ ਜਦੋਂ ਤੱਕ ਮਾਈਂਡ ਨੂੰ ਵਰਕ ਨਹੀਂ ਦਵਾਂਗੇ, ਸਮਾਗਮ ਚੱਲ ਰਹੇ ਨੇ, ਪਾਠ ਚੱਲ ਰਹੇ ਨੇ, katha ਵਿਚਾਰਾਂ ਚੱਲ ਰਹੀਆਂ ਨੇ, ਨਿਤਨੇਮ ਚੱਲ ਰਿਹਾ ਹੈ, ਅਸੀਂ ਕੁਝ ਵੀ ਕੈਚ ਨਹੀਂ ਕਰ ਰਹੇ। ਬੋਲਾਂ ਤੇ ਆ ਰਹੀਆਂ ਨੇ, ਪਰ ਕੈਚ ਕੁਝ ਵੀ ਨਹੀਂ ਕਰ ਰਹੇ। ਚੱਲ ਬਹੁਤ ਕੁਝ ਰਿਹਾ ਹੈ, ਕੰਨਾਂ ਨਾਲ ਸੁਣ ਰਹੇ ਹਾਂ, ਪਰ ਸਾਡਾ ਮਾਈਂਡ ਦਾ ਜਿਹੜਾ ਸੁਣਨਾ ਹੈ, ਉਹ ਸੁਣਨਾ ਨਹੀਂ ਹੋ ਰਿਹਾ। ਸ਼ਬਦ ਨਾ ਸੁਣੀ ਬਹੁ ਰੋਲ ਘਚੋਲਾ, ਹੋਰ ਰੋਲਾ ਘਚੋਲਾ ਹੈ, ਕਿਉਂਕਿ ਅਸੀਂ ਮਾਈਂਡ ਨੂੰ ਸ਼ਬਦ ਸੁਣਨ ਦਾ ਵਰਕ ਨਹੀਂ ਦਿੱਤਾ। ਜਦੋਂ ਵੀ ਅਸੀਂ ਪਾਠ ਕਰੀਏ, ਆਪਣੇ ਮਨ ਨੂੰ, ਆਪਣੇ ਮਤ ਨੂੰ ਇਹ ਸਮਝਾ ਕੇ ਚੱਲੀਏ ਕਿ ਕੋਈ ਚੀਜ਼ਾਂ ਕਲੈਕਟ ਕਰਕੇ ਆਣੀਆਂ ਨੇ। ਇਸੇ ਕਾਰਨ ਕਰਕੇ ਜਿਹੜੀ Gurbani ਪੜ੍ਹੀ ਸੁਣੀ ਜਾ ਰਹੀ ਹੈ, ਉਹ ਸਾਡੀ ਲਾਈਫ ਦੇ ਵਿੱਚ ਨਹੀਂ ਦਿਸ ਰਹੀ। ਇਸੇ ਕਾਰਨ ਕਰਕੇ, ਕਿਉਂਕਿ ਅਸੀਂ ਕੁਝ ਕਲੈਕਟ ਹੀ ਨਹੀਂ ਕੀਤਾ। ਅਸੀਂ ਗੇੜਾ ਮਾਰ ਕੇ ਵਾਪਸ ਆ ਜਾਂਦੇ ਹਾਂ।